ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਮੈਨੂੰ ਲੱਗਦਾ ਸਾਰੇ ਜਣੇ ਗਰਮੀ ਇੰਜੋਏ ਕਰ ਰਹੇ ਹੋਵੋਗੇ, ਗਰਮੀ ਪੈ ਵੀ ਬਹੁਤ ਰਹੀ ਆ। ਮੈਂ ਕੁਝ ਕਵਾਂ ਇਹ ਤੋਂ ਪਹਿਲਾਂ ਤੁਸੀਂ ਆਹ ਖਬਰ ਸੁਣੋ। ਖਬਰ ਦੇ ਵਿੱਚ ਆਪਣਾ ਨਿਊਜ਼ ਵਾਲਾ ਭਰਾ, ਨਿਊਜ਼ ਚੈਨਲ ਵਾਲਾ ਵੀਰ ਕਹਿ ਕੀ ਰਿਹਾ। ਚੰਗਾ ਜੀ।
ਖੇਤਾਂ ਦੇ ਨੇੜੇ ਟਰੱਕ ਖੜਾ ਕੇ ਸੁੱਤੇ ਸੀ ਡਰਾਈਵਰ ਕਿ ਅਚਾਨਕ ਖੇਤਾਂ 'ਚ ਲੱਗੀ ਅੱਗ ਟਰੱਕ ਤੱਕ ਪਹੁੰਚ ਜਾਂਦੀ ਹੈ ਤੇ ਉਸ ਤੋਂ ਬਾਅਦ ਹਾਲ ਤੁਸੀਂ ਆਪ ਹੀ ਇਹਨਾਂ ਤਸਵੀਰਾਂ 'ਚ ਦੇਖ ਲਓ ਟਰੱਕਾਂ ਦਾ ਕੀ ਹੋਇਆ ਏ। ਬੇਹੱਦ ਭਿਆਨਕ ਇਹ ਹਾਦਸਾ ਕਹਿ ਲਓ, ਲਾਪਰਵਾਹੀ ਕਹਿ ਲਓ। ਇੱਕ ਖੇਤ ਦੇ ਅੰਦਰ ਨਾੜ ਨੂੰ ਅੱਗ ਲਗਾਈ ਗਈ ਸੀ, ਉਸ ਦੇ ਨੇੜੇ ਰਾਤ ਵੇਲੇ ਤੋਂ ਇੱਕ ਦੋ ਟਰੱਕ ਖੜੇ ਹੋਏ ਸਨ, ਜਿਨ੍ਹਾਂ ਦੇ ਵਿੱਚ ਅਚਾਨਕ ਨਾੜ ਦੀ ਲੱਗੀ ਹੋਈ ਅੱਗ ਲੱਗ ਜਾਂਦੀ ਹੈ, ਜਿਸ ਕਰਕੇ ਇੱਕ ਟਰੱਕ ਤਾਂ ਪੂਰੀ ਤਰੀਕੇ ਦੇ ਨਾਲ ਸੜ ਕੇ ਸਵਾਹ ਹੋ ਜਾਂਦਾ ਹੈ ਤੇ ਦੂਜੇ ਟਰੱਕ ਦੇ ਟਾਇਰਾਂ ਨੂੰ ਅੱਗ ਲੱਗੀ ਸੀ ਕਿ ਮੌਕੇ ਤੇ ਫਾਇਰ ਬ੍ਰਿਗੇਡ ਆਉਂਦੀ ਹੈ, ਅੱਗ ਬੁਝਾਉਂਦੀ ਹੈ ਤੇ ਦੂਜੇ ਟਰੱਕ ਦਾ ਬਚਾ ਰਿਹਾ ਹੈ। ਪਰ ਇੱਕ ਟਰੱਕ ਜਿਸ ਦੇ ਅੰਦਰ ਕਣਕ ਸੀ, ਕਣਕ ਭਰੀ ਹੋਈ ਸੀ ਪੂਰੀ, ਅਤੇ ਉਸ ਟਰੱਕ ਦੇ ਵਿੱਚ ਦੇਖੋ ਕਿਵੇਂ ਅੱਗ ਲੱਗੀ। ਅੱਗ ਲੱਗਣ ਤੋਂ ਬਾਅਦ ਟਰੱਕ ਦਾ ਕੀ ਹਾਲ ਹੋਇਆ। ਤਾਂ
ਇੱਥੇ ਤੱਕ ਤੁਸੀਂ ਖਬਰ ਸੁਣੀ ਆ, ਹੁਣ ਅੱਗੇ ਸੁਣੋ, ਅੱਗੇ ਕੀ ਕਹਿੰਦਾ ਪਿਆ ਹੈ, ਕਿ ਕਿਹਦੀ ਗਲਤੀ ਆ, ਕਿਹਦੀ ਨਹੀਂ ਆ, ਕੁਝ ਦੱਸੂਗਾ ਹੀ।
ਡਰਾਈਵਰ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ, ਡਰਾਈਵਰਾਂ ਤੱਕ ਪਹੁੰਚਾਓ, ਜਿਹੜੇ ਟਰੱਕ ਡਰਾਈਵਰ ਨੇ, ਕੋਈ ਵੀ ਡਰਾਈਵਰ ਹੈ, ਖੇਤਾਂ ਦੇ ਨੇੜੇ ਜਿੱਥੇ ਨਾੜ ਹੈ, ਜਿੱਥੇ ਕਣਕ ਉੱਗੀ ਹੋਈ ਹੈ, ਜਿੱਥੇ ਕਣਕ ਵੱਢਣ ਤੋਂ ਬਾਅਦ ਜਿਹੜੀ ਨਾੜ ਬਚੀ ਹੋਈ ਹੈ, ਉਸ ਦੇ ਨੇੜੇ ਆਪਣੀ ਗੱਡੀ ਬਿਲਕੁਲ ਨਾ ਲਗਾਓ, ਕਿਉਂਕਿ ਨਾੜ ਦੇ ਵਿੱਚ ਅੱਗ ਬਹੁਤ ਤੇਜ਼ੀ ਦੇ ਨਾਲ ਫੈਲਦੀ ਹੈ। ਕਿਉਂਕਿ ਅੱਜ ਕੱਲ੍ਹ ਗਰਮੀਆਂ ਦੇ ਦਿਨ ਚੱਲ ਰਹੇ ਨੇ, ਲੂ ਚੱਲਦੀ ਹੈ, ਜਿਸ ਕਰਕੇ ਹਵਾ ਦੇ ਨਾਲ ਅੱਗ ਬਹੁਤ ਹੀ ਤੇਜ਼ੀ ਦੇ ਨਾਲ ਫੈਲਦੀ ਹੈ ਤੇ ਫੈਲਦੀ ਫੈਲਦੀ ਕਈ ਵਾਰ ਪੇੜ ਜਿਹੜੇ ਹੁੰਦੇ ਨੇ ਜਾਂ ਸੜਕ ਹੁੰਦੇ ਨੇ ਜਾਂ ਫਿਰ ਲੱਕੜ ਦੇ ਤੁਸੀਂ ਬਿਜਲੀ ਵਾਲੇ ਖੰਭੇ ਕਹਿ ਦਿਓ, ਉਹ ਤੱਕ ਸੜ ਜਾਂਦੇ ਨੇ। ਤਾਂ ਖੇਤਾਂ ਦੇ ਨੇੜੇ ਟਰੱਕ ਨਹੀਂ ਖੜਾਉਣਾ। ਜੇਕਰ ਖੇਤਾਂ ਦੇ ਨੇੜੇ ਟਰੱਕ ਖੜਾਉਣਾ ਹੈ ਤਾਂ ਧਿਆਨ ਦਿਓ ਕਿ ਉਹਨਾਂ ਖੇਤਾਂ ਦੇ ਵਿੱਚ ਅੱਗ ਨਾ ਲੱਗੀ ਹੋਵੇ।
ਕਹਿੰਦਾ ਖੇਤਾਂ ਦੇ ਵਿੱਚ ਅੱਗ ਲੱਗੀ ਨਾ ਹੋਵੇ, ਧਿਆਨ ਦਿਓ ਡਰਾਈਵਰ ਕਿ ਰੋਡ ਤੇ ਖੜੀ ਗੱਡੀ ਕਰਨ ਤੋਂ ਪਹਿਲਾਂ। ਕਹਿੰਦਾ ਐਡਾ ਦਿਮਾਗ ਤਾਂ ਖਰਾਬ ਨਹੀਂ ਆ ਕਿ ਸੜਕ ਤੇ ਖੜੀ ਕਰ ਦੂਗਾ ਗੱਡੀ ਜਿਹਦੇ ਖੇਤ ਨੂੰ ਅੱਗ ਲੱਗੀ ਹੋ, ਹੈਨਾ।
ਆ ਦੇਖ ਹੀ ਸਕਦੇ ਹੋ ਕਿ ਕਿਵੇਂ ਇਹਨਾਂ ਟਰੱਕਾਂ ਨੂੰ ਅੱਗ ਲੱਗ ਗਈ ਹੈ। ਗਲਤੀ ਕਿਸੇ ਦੀ ਸੀ, ਨੁਕਸਾਨ ਕਿਸੇ ਦਾ ਹੋ ਗਿਆ। ਤਾਂ ਦੱਸ ਦਈਏ ਕਿ ਕਿਸਾਨ ਵੱਲੋਂ ਇਹ ਖੇਤਾਂ ਦੀ ਨਾੜ ਨੂੰ ਅੱਗ ਲਗਾਈ ਗਈ ਸੀ। ਬਟਾਲਾ ਨਜ਼ਦੀਕ ਕਸਬਾ ਖੋਖੜ ਫੌਜੀਆਂ ਕੋਲ ਅੰਮ੍ਰਿਤਸਰ ਨੈਸ਼ਨਲ ਹਾਈਵੇ ਕਿਨਾਰੇ ਦੇ ਉੱਤੇ ਇਹ ਸਾਰੇ ਟਰੱਕ ਖੜੇ ਹੋਏ ਸੀ। ਦੱਸ ਦਈਏ ਕਿ ਦੋ ਟਰੱਕ ਸੀ, ਮਾਫ ਕਰਨਾ, ਦੋ ਟਰੱਕ ਖੜੇ ਸੀ, ਦੋਨਾਂ
ਪਹਿਲਾਂ ਕਹਿੰਦਾ ਸਾਰੇ ਟਰੱਕ ਖੜੇ ਹੋਏ ਸੀ ਪਹਿਲਾਂ ਹੀ, ਦੂਜਾ ਬਾਅਦ ਚੋਂ ਕਹਿੰਦਾ ਮਾਫ ਕਰਨਾ ਕਿ ਨਹੀਂ, ਦੋ ਟਰੱਕ ਖੜੇ ਹੋਏ ਸੀ। ਗਾਹਾਂ ਦੇਖਿਓ ਤੇ ਫਿਰ ਦੱਸਿਓ ਕਿਹਦੀ ਗਲਤੀ ਆ, ਕਿਹਦੀ ਨਹੀਂ ਆ, ਤੇ ਨਿਊਜ਼ ਚੈਨਲ ਵਾਲਿਆਂ ਨੂੰ ਇਦਾਂ ਰਿਪੋਰਟਿੰਗ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ।
ਟਰੱਕਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਕਰਕੇ ਪੂਰੀ ਤਰੀਕੇ ਦੇ ਨਾਲ ਟਰੱਕ ਸੜ ਕੇ ਸਵਾਹ ਹੋ ਗਿਆ ਹੈ ਤੇ ਲੱਖਾਂ ਰੁਪਏ ਦਾ ਨੁਕਸਾਨ ਵੀ ਹੋਇਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਸ ਦਾ ਹਰਜਾਨਾ ਭਰਦਾ ਕੌਣ ਹੈ, ਟਰੱਕ ਵਾਲਾ ਖੁਦ ਭੁਗਤੇਗਾ ਜਾਂ ਫਿਰ ਕਿਸਾਨ ਤੋਂ ਕੋਈ ਮੰਗ ਕੀਤੀ ਜਾਵੇ।
ਉਹ ਭਲੇ ਮਾਨਸੋ, ਉਹ ਬੰਦਾ ਦੇਖੇ ਜਿਹੜੇ ਬੰਦੇ ਨੇ ਅੱਗ ਨਾੜ ਨੂੰ ਲਾਉਣੀ ਆ ਕਿ ਰਾਤ ਉੱਥੇ ਟਰੱਕ ਖੜਾ ਆ ਜਾਂ ਨਹੀਂ, ਰਾਤ ਦਾ, ਸਵੇਰ ਦਾ ਜਾਂ ਕਦੋਂ ਦਾ ਵੀ, ਹਨਾ। ਜਾਂ ਫਿਰ ਉਹ ਬੰਦਾ ਦੇਖੇ ਜਿਹੜਾ ਰਾਤ ਨੂੰ ਸਾਰੀ ਰਾਤ ਡਰਾਈਵ ਕਰਕੇ ਆਇਆ ਕਿ ਸਵੇਰ ਨੂੰ ਤੜਕੇ ਉਸ ਬੰਦੇ ਨੇ ਨਾੜ ਨੂੰ ਅੱਗ ਲਾਉਣੀ ਆ ਕਿ ਨਹੀਂ ਲਾਉਣੀ, ਜਾਂ ਉਹਨੂੰ ਸੁਪਨਾ ਆਉਣਾ ਰਾਤ ਨੂੰ ਕਿ ਹਾਂ ਵੀ ਲੱਗੀ ਨਾੜ ਨੂੰ ਅੱਗ ਲੱਗਣ, ਹਨਾ, ਭੱਜੋ, ਹਨਾ। ਥੋੜ੍ਹਾ ਜਿਹਾ ਲੌਜਿਕ ਆਪਣੇ ਦਿਮਾਗ ਦਾ, ਥੋੜ੍ਹੀਆਂ ਜਿਹੀਆਂ ਗੱਲਾਂ ਸੋਚ ਲਓ ਕਿ ਤੁਸੀਂ ਨਿਊਜ਼ ਚੈਨਲ ਦੇ ਵਿੱਚ ਕੀ ਬੋਲ ਰਹੇ। ਇੱਕ ਗਰੀਬ ਬੰਦਾ ਸਿਰਫ ਤੁਹਾਡੀ ਕਿਸੇ ਦੀ ਸਿਫਾਰਸ਼ ਨਹੀਂ ਪਾ ਸਕਦਾ ਜਾਂ ਕਿਤੇ ਸਪੋਰਟ ਨਹੀਂ ਕਰ ਸਕਦਾ, ਤਾਂ ਤੁਸੀਂ ਉਹਨਾਂ ਦੇ ਖਿਲਾਫ ਹਮੇਸ਼ਾ ਬੋਲਦੇ ਆ। ਰੋਡ 'ਤੇ ਇੱਕ ਟਰੱਕ ਖੜਾ ਆ, ਜੇ ਨਾੜ ਨੂੰ ਅੱਗ ਲੱਗੀ ਆ, ਉਹ ਖੇਤ ਵਾਲੇ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਸ ਟਰੱਕ ਵਾਲੇ ਨੂੰ ਜਾ ਕੇ ਕਹਿਣਾ ਕਿ ਵੀਰ ਮੇਰੇ, ਰੋਡ ਤੋਂ ਟਰੱਕ ਸਾਈਡ 'ਤੇ ਕਰ, ਨਾੜ ਨੂੰ ਅੱਗ ਲਾਉਣੀ ਆ, ਹਨਾ। ਤੇ ਥੋੜ੍ਹਾ ਜਿਹਾ ਦਿਮਾਗ ਨਾਲ ਆਪਣੀ ਖਬਰ ਲਾਉਣ ਤੋਂ ਪਹਿਲਾਂ ਸੋਚਿਆ ਕਰੋ। ਹਮੇਸ਼ਾ ਤੁਸੀਂ ਡਰਾਈਵਰ ਸਿਰ ਭਾਂਡਾ ਭੰਨ ਦਿੰਦੇ ਕਿਉਂਕਿ ਡਰਾਈਵਰ ਸਿਫਾਰਸ਼ ਨਹੀਂ ਪਵਾ ਸਕਦਾ, ਹਨਾ, ਇਸ ਕਰਕੇ। ਤੇ ਹਮੇਸ਼ਾ ਡਰਾਈਵਰਾਂ ਨੂੰ ਗਲਤ, ਕਿਤੇ ਐਕਸੀਡੈਂਟ ਹੁੰਦਾ, ਟਰੱਕ ਵਾਲੇ ਨੇ ਠੋਕੀ ਬੱਸ, ਬੱਸ ਵਾਲੇ ਨੇ ਠੋਕੀ ਕਾਰ, ਕਾਰ ਵਾਲੇ ਨੇ ਠੋਕਿਆ ਮੋਟਰਸਾਈਕਲ। ਉਹ ਦੇਖ ਤਾਂ ਲਓ ਪਹਿਲਾਂ ਵੱਡੀ ਗੱਡੀ ਦੀ ਗਲਤੀ ਹੈਗੀ ਆ ਕਿ ਨਹੀਂ ਹੈਗੀ। ਹੁਣ ਉਸ ਵੀਰ ਨੇ ਨਾੜ ਨੂੰ ਅੱਗ ਲਾਈ, ਮੰਨਿਆ ਕਿ 110% ਨਾੜ ਨੂੰ ਅੱਗ ਲਾਉਣੀ ਜ਼ਰੂਰੀ ਆ, ਠੀਕ ਆ। ਤੇ ਜੇ ਇਹ ਵੀ ਤਾਂ ਦੇਖੋ ਕਿ ਨਾੜ ਨੂੰ ਅੱਗ ਲਾਉਣ ਤੋਂ ਪਹਿਲਾਂ ਕਿ ਤੁਹਾਡੇ ਹਵਾ ਦਾ ਰੁੱਖ ਕਿੱਧਰਲੇ ਪਾਸੇ ਆ, ਅੱਗ ਕਿੱਥੇ ਜਾ ਸਕਦੀ ਆ। ਜੇ ਅੱਗ ਲਾਉਣੀ ਆ ਤਾਂ ਇੱਕ ਬੰਦਾ ਉੱਥੇ ਖੜਾ ਰਹੋ ਕਿ ਅੱਗ ਨੂੰ ਮੈਂ ਰੋਕ ਸਕਾਂ, ਬੁਝਾ ਸਕਾਂ, ਜੇ ਕੋਈ ਨੁਕਸਾਨ ਹੋਣ ਲੱਗਾ ਕਿਸੇ ਦਾ, ਕਮ ਸੇ ਕਮ ਕਿਸੇ ਦਾ ਨੁਕਸਾਨ ਹੋਣ ਤੋਂ ਪਹਿਲਾਂ ਉਹਨੂੰ ਜਾ ਕੇ ਦੱਸ ਸਕਾਂ ਕਿ ਹਾਂ ਵੀ ਜੇ ਨੁਕਸਾਨ ਹੋਣ ਲੱਗਾ ਹੈ ਤਾਂ ਆਪਣਾ ਬਚਾਅ ਕਰੋ, ਜਾਂ ਕਮ ਸੇ ਕਮ ਫਾਇਰ ਬ੍ਰਿਗੇਡ ਨੂੰ ਫੋਨ ਕਰ ਦੇਵਾਂ। ਇੰਨਾ ਤਾਂ ਕੋਈ ਕਰ ਹੀ ਸਕਦੇ ਆ ਨਾ। ਹੁਣ ਖੇਤ ਨੂੰ ਨਾੜ ਨੂੰ ਅੱਗ ਲਾਉਣੀ ਆ, ਉਹ ਟਰੱਕ ਵਾਲਾ ਰਾਤ ਦਾ ਖੜਾ ਆ ਤੇ ਉਹ ਟਰੱਕ ਵਾਲੇ ਦਾ ਕੀ ਕਸੂਰ ਆ? ਰੋਡ 'ਤੇ ਤਾਂ ਟਰੱਕਾਂ ਹੀ ਖੜ੍ਹਨੇ ਆ, ਹਨਾ। ਤੇ ਮੇਰਾ ਭਰਾ, ਹਰ ਵੇਲੇ ਡਰਾਈਵਰ ਦੀ ਗਲਤੀ ਨਹੀਂ ਹੁੰਦੀ। ਨਿਊਜ਼ ਚੈਨਲ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਕਮ ਸੇ ਕਮ ਰਿਪੋਰਟ ਜਿਹੜੀ ਆਪਣਾ ਕਰਦੇ ਹੁੰਦੇ ਚੱਜ ਨਾਲ ਕਰਿਆ ਕਰੋ। ਅਗਲੇ ਨੂੰ ਜਾ ਕੇ ਪੁੱਛੋ ਤਾਂ ਸਹੀ ਕਿ ਵੀਰ ਓਏ, ਤੂੰ ਨਾੜ ਤੋਂ ਅੱਗ ਲਾਉਣ ਤੋਂ ਪਹਿਲਾਂ ਟਰੱਕ ਵਾਲੇ ਨੂੰ ਜਾ ਕੇ ਦੱਸਿਆ ਸੀ ਕਿ ਨਹੀਂ, ਜਾਂ ਉਹ ਟਰੱਕ ਵਾਲੇ ਨੂੰ ਪੁੱਛੋ ਕਿ ਹਾਂ ਬਈ, ਤੈਨੂੰ ਸੁਪਨਾ ਆਇਆ ਸੀ ਕਿ ਨਹੀਂ ਰਾਤ ਨੂੰ ਕਿ ਤੇ ਸਵੇਰ ਨੂੰ ਨਾੜ ਵਾਲੇ ਨੂੰ ਅੱਗ ਲੱਗਣੀ ਆ। ਮਾੜਾ ਮੋਟਾ ਲੌਜਿਕ ਵਰਤ ਲਓ ਖਬਰਾਂ ਵਾਲਿਓ, ਇੰਨਾ ਨੁਕਸਾਨ ਨਾ ਕਰੋ ਪੰਜਾਬ ਦਾ। ਪਹਿਲੇ ਸਾਡੇ ਵਰਗੇ ਜਿਹੜੇ ਮੁੰਡੇ ਆ ਉਹ ਇੱਥੇ ਰਹਿਣਾ ਨਹੀਂ ਚਾਹੁੰਦੇ, ਸਿਰਫ ਆਹੀ ਵਜ੍ਹਾ ਕਰਕੇ ਕਿ ਕਿਉਂਕਿ ਜੇ ਬਾਈ ਚਾਂਸ ਜੇ ਵੱਡੀਆਂ ਗੱਡੀਆਂ ਚਲਾਉਂਦੇ ਆ, ਇੱਥੇ ਕਿਸੇ ਦੀ ਸੁਣਵਾਈ ਨਹੀਂ। ਤੁਹਾਡੇ ਜਿਹੜਾ ਹਿੰਦੁਸਤਾਨ ਦਾ ਤੀਸਰਾ ਥੰਮ੍ਹ ਆ ਜਿਹੜਾ ਨਿਊਜ਼ ਚੈਨਲ ਵਾਲੇ, ਉਹੀ ਨਹੀਂ ਚੱਜ ਨਾਲ ਖਬਰ ਕਰੂਗੇ ਤਾਂ ਹਿੰਦੁਸਤਾਨ ਤਰੱਕੀ ਕੀ ਕਰੂਗਾ, ਲੋਕ ਇੱਥੇ ਰਹਿਣਗੇ ਕੀ?
ਠੀਕ ਹੈ, ਐਵੇਂ ਗੋਦੀ ਮੀਡੀਆ ਵਾਲਾ ਕੰਮ ਨਾ ਕਰਿਆ ਕਰੋ। ਗੋਦੀ ਮੀਡੀਆ ਗੋਦੀ ਮੀਡੀਆ ਆ, ਤੁਸੀਂ ਪੰਜਾਬੀ ਮੀਡੀਆ ਆ। ਖਬਰ ਸੁਣੋ, ਉਹਦੀ ਤਹਿ ਤੱਕ ਜਾਓ, ਫੇਰ ਖਬਰ ਲਾਓ। ਜੇ ਨਾੜ ਨੂੰ ਅੱਗ ਲਾਉਣੀ ਆ ਤਾਂ ਉਸ ਖੇਤ ਵਾਲੇ ਵੀਰ ਦੀ ਜ਼ਿੰਮੇਵਾਰੀ ਬਣਦੀ ਆ ਆਲਾ ਦੁਆਲਾ ਸਾਰਾ ਸਾਂਭਣ ਦੀ। ਠੀਕ ਹੈ ਜੀ, ਟਰੱਕ ਸੜਕ ਤੇ ਖੜਾ ਆ, ਟਰੱਕ ਖੇਤ 'ਚ ਨਹੀਂ ਸੀ ਖੜਾ, ਟਰੱਕ ਰੋਡ ਤੇ ਖੜਾ ਸੀ। ਤੇ ਉਹਦੇ ਵਿੱਚ ਜਾ ਕੇ ਖੇਤ ਵਾਲੇ ਨੂੰ ਜੇ ਦੱਸਣਾ ਚਾਹੀਦਾ ਸੀ ਕਿ ਅੱਗ ਲਾਉਣ ਲੱਗਾ ਆ ਮੈਂ, ਟਰੱਕ ਸਾਈਡ ਤੇ ਕਰ, ਨਾ ਕਿ ਉਹਨੂੰ ਉਹਦੀ ਜ਼ਿੰਮੇਵਾਰੀ ਸੀ ਕੋਈ। ਅੱਛਾ ਜੀ, ਉਹ ਆਪਣੀ ਜ਼ਿੰਮੇਵਾਰੀ ਨਿਭਾ ਕੇ ਸਮਾਨ ਕਿਤਿਓਂ ਕਿਤੇ ਲਿਆ ਕੇ ਉੱਥੇ ਖੜਾ ਕਰਕੇ ਸੁੱਤਾ ਪਿਆ ਸੀ ਸਾਰੀ ਰਾਤ ਗੱਡੀ ਚਲਾ ਕੇ ਜਾਂ ਸਾਰੀ ਦਿਹਾੜੀ ਗੱਡੀ ਚਲਾ ਕੇ।